ਕਾਹਨੋਂ ਆਕੇ ਕੋਈ ਰਖਦਾ ਵੀ ਆ ਤਾਂ ਮੈਨੂੰ ਤਲਾਹ ਦਿਓ ਤੁਹਾਡੇ ਸਿੱਕੇ ਪਰਿਵਾਰ ਵੀ ਇੱਥੇ ਰਹਿ ਰਹੇ ਨੇ ਆਪਣੇ ਬੱਚਿਆਂ ਨੂੰ ਬਚਾਉਣ ਵਾਸਤੇ ਆਹ ਵਾਲੇ ਕੋਲ ਇੱਕ ਵਾਸਤੇ ਤੁਸੀਂ ਮੇਰਾ ਸਾਥ ਦਿਓ ਤਾਂ ਕਿ ਅੱਪੋਂ ਤੱਕੜੇ ਹੋ ਕੇ ਜੋ ਛੋਟੇ ਇਸ ਇਲਾਕੇ ਵਿੱਚ ਜੰਗ ਪਿਆਉਣ ਬਾਅਦ ਬੋਰ ਕਰੀਏ ਅੱਜ ਇਹ ਨੇ ਮੜਾਇਆ ਫਿਰ ਮੈਂ ਦੁਬਾਰਾ ਕਿਹਾ ਮੇਰਾ ਨੰਬਰ ਨੋਟ ਕਰੋ 98755 7388 ਬੰਦਾ ਤਕੜਿਓ ਕੇ ਹਮਲਾ ਮਾਰੀਏ ਜਿੰਨਾਂ ਨੇ ਮਾਰੀਆਂ ਆਪਾਂ ਵਰਨੀਆਂ ਉਹਨਾਂ ਨੂੰ ਸਰਦਾਰੀਏ ਮੈਂ ਮੌਕਾ ਦਿੰਦਾ ਅੱਜ ਮੇਰਾ ਵਾਰ-ਵਾਰ ਇੱਥੇ ਟੱਕਰ ਕੱਟਣਾ ਵਾਰ-ਵਾਰ ਬੜੋ ਆਏ ਲੋਕਾਂ ਨੂੰ ਇੱਥੋਂ ਜਾਤੀ ਮੋਟਰਸਾਈਕਲ ਕਾਰ ਤੇ ਘੜ ਰਿਆਂ ਮੈਂ ਉਹ ਕਿਰਪਾ ਕਰਕੇ ਜਿੰਨੇ ਜਵਾਨ ਜਿਹੜੇ ਸਾਡੀ ਔਰ ਵਾਲੀ ਟੀਡੀਏ ਜਿਨ੍ਹਾਂ ਨੇ ਬਣਨਾ ਮੁੰਡਾ ਨੰਬਰ ਦੇਖੀ ਕਰਨਾ ਮੇਰਾ ਲੋਨ ਨੰਬਰ 987658852 ਤੱਕ ਨੇ ਹੋ ਜੋ ਸਭ ਤੋਂ ਵਧੀਆ ਸ਼ਹਿਰ ਦਾ ਇਲਾਕਾ ਇੱਕ ਬਰੋੜਾ ਆਪਾ ਚੰਗਾ ਬਤਾਉਂ ਕਰਦਾ ਇਥੇ ਲੱਗਦਾ ਨਹੀਂ ਲੈਸਟਰ ਪਿਆਰ ਨੇ ਜਿਹੜੀਆਂ ਜਿਹੜੀਆਂ ਬੀਬੀਆਂ ਇੱਥੇ ਕੰਮ ਕਰਦੀਆਂ ਨੇ ਉਹ ਦਿੱਸਾਂ ਜਿਆਦੇ ਪਰ ਜਦੋਂ ਅਜੋਨ ਦੇ ਬਲੇ ਕੈਰੈਕਟਰ ਹੈ ਬਰੇ ਉਹਨਾਂ ਨੂੰ ਵਾਰਨਿੰਗ ਦੇ ਦਿੱਤੇ ਸਦਾਰ ਹੋ ਜੇ ਸਭ ਤੋਂ ਚੰਗੀ ਗੱਲ ਹੈ ਜਿਆਦਾ ਸਰਿਕ ਤੁਹਾਡੀ ਵੀਡੀਓ ਕਾਫੀ ਵਾਇਰਲ ਹੋ ਰਹੀ ਹੈ ਜਿਸ ਵਿੱਚ ਨਸ਼ੇ ਵਾਲਿਆਂ ਨੂੰ ਚੇਤਾਵਨੀ ਦਿੱਤੀ ਜਾ ਰਹੀ ਹੈ ਕਿ ਇਹ ਬੇਸਿਕਲੀ ਇਹ ਹੈ ਸੋਰਸ ਰਿਪੋਰਟਾਂ ਸੀ ਕਿ ਇੱਥੇ ਕਾਫੀ ਪਦਰਤ ਜਿਹੜਾ ਵੀ ਲੋਕ ਛੋਟੀ ਕੁਆਂਟੀਟੀ ਚ ਬਾਹਰੋਂ ਲਿਆ ਕੇ ਲੋ ਬੱਚਿਆਂ ਨੂੰ ਨਸ਼ੇ ਪ੍ਰਤੀ ਯਾਦੀ ਕਰਦੇ ਨੇ ਵੇਚਦੇ ਨੇ ਉਸ ਬੰਦੀ ਮੈਂ ਉਸ ਵਸਤੀ ਵਿੱਚ ਜਾ ਕੇ ਹਰ ਘਰ ਘਰ ਜਾ ਕੇ ਜਾਂ ਜ ਗਲੀ ਗਲੀ ਜਾ ਕੇ ਮੈਂ ਆਪਣਾ ਦਾ ਮੋਬਾਈਲ ਨੰਬਰ 987658858 ਹਰ ਨਾਗਰਿਕ ਤੱਕ ਪਹੁੰਚਾਉਣ ਦੀ ਕੋਸ਼ਿਸ਼ ਕੀਤੀ ਹੈ ਕਿ ਕਿਸੇ ਨੂੰ ਵੀ ਕੋਈ ਨਸ਼ੇ ਵੇਚਣ ਬਾਰੇ ਪਤਾ ਲੱਗਦਾ ਉਹ ਮੈਨੂੰ ਇਸ ਨੰਬਰ ਤੇ ਇਤਲਾਹ ਦੇਵੇ ਔਰ ਮੈਂ ਇਸ ਲੌਸਮੈਂਟ ਰਹੀ ਲੋਕਾਂ ਨਾਲ ਆਪ ਦਾ ਵੱਧ ਤੋਂ ਵੱਧ ਰابطਾ ਕਾਇਮ ਕਰਕੇ ਜੋ ਵੀ ਨਸ਼ੇ ਵਿਰੋਧੀ ਮਹਮਾ ਉਹਨੂੰ ਹੋਰ ਤੇਜ਼ ਕਰਕੇ ਨਸ਼ੇ ਦੇ ਸਮਗਲਨਾਂ ਨੂੰ ਜੋ ਸਾਨੂੰ ਫੜਨ ਵਿੱਚ ਲੋਕ ਸਹਿਯੋਗ ਦੇਣ ਤੇ ਅਸੀਂ ਕਾਮਯਾਬ ਹੋਈਏ ਸਰ ਜਿਹੜੇ ਲੋਕ ਨਸ਼ਾ ਵੇਚਦੇ ਉਹਨਾਂ ਨੂੰ ਕੀ ਚੇਤਾਵਨੀ ਦੇਣੀ ਚਾਹੀਦੀ ਹੈ ਉਹਨਾਂ ਨੂੰ ਚੇਤਾਵਨੀ ਤੇ ਇਹੀ ਵੀ ਉਹ ਮਾੜਾ ਕੰਮ ਨਾ ਕਰਨ ਜਿਸ ਨਾਲ ਸਾਡੇ ਪੰਜਾਬ ਦੀ ਜਵਾਨੀ ਜਿਹੜਾ ਬੇੜਾਗਰ ਖੋ ਰਿਹਾ ਉਹ ਕੁਝ ਪੈਸੇ ਦੀ ਖਾਤਰ ਲਾਲਚ ਚਾਕੇ ਸਾਡੀ ਜਵਾਨ ਨੌਜਵਾਨ ਬੱਚਿਆਂ ਨੂੰ ਗਲਤ ਰਸਤੇ ਪਾ ਰਹੇ ਹਨ ਉਹਨਾਂ ਤੇ ਸਾਡੀ ਪੂਰੀ ਸਾਡੇ ਸੀਨੀਅਰ ਅਫਸਰਾਂ ਵੱਲੋਂ ਸਾਨੂੰ ਹਦਾਇਤ ਹੈ ਕਿ ਉਹਨਾਂ ਤੇ ਪੂਰੀ ਅੱਖ ਰੱਖੀ ਜਾਵੇ ਸਾਡੀ ਪੂਰੀ ਕੋਸ਼ਿਸ਼ ਹੈ ਕਿ ਸ਼ਿਟੀ ਥਾਣੇ ਦੇ ਈਅ ਵਿੱਚ ਜਲਦੀ ਤੋਂ ਜਲਦੀ ਇਸ ਇਲਾਕੇ ਨੂੰ ਮੈਂ ਨਸ਼ਾ ਮੁਕਤ ਕਰਾਂ ਲੋਕਾਂ ਨੂੰ ਇਹ ਵੀ ਬੇਨਤੀ ਹੈ ਲੋਕਾਂ ਨੂੰ ਇਹ ਹੀ ਬੇਨਤੀ ਹੈ ਕਿ ਸਾਰੇ ਲੋਕ ਆਪਣੇ ਬੱਚਿਆਂ ਵੱਲ ਵੀ ਧਿਆਨ ਦੇਣ ਬੱਚੇ ਸਮੇਂ ਤੋਂ ਜੇ ਸਮ ਸਮੇਂ ਨੂੰ ਮੁਖ ਰੱਖਦੇ ਆ ਆਪਣੇ ਘਰੇ ਨਹੀਂ ਆਉਂਦਾ ਉਹ ਤੇ ਨਿਗਰੱਖਣ ਤਾਂ ਕਿ ਉਹ ਮਾੜੇ ਕੰਮਾਂ ਵੱਲ ਨਾ ਜਾ ਸਕੇ ਨਸ਼ੇ ਵਾਲੇ ਪਾਸੇ ਨਾ ਜਾਵੇ ਜਿੱਥੇ ਕਿਸੇ ਵੀ ਦੁਕਾਨਦਾਰ ਨੂੰ ਕਿਸੇ ਵੀ ਮਤਲਬ ਨਾਗਰਿਕ ਨੂੰ ਇਹ ਪਤਾ ਚੱਲਦਾ ਵੀ ਫਰਾਨੀ ਗਲੀ ਚ ਜਾਂ ਫਰਾਨਾ ਆਦਮੀ ਜਿਹੜਾ ਇਹ ਨਸ਼ੇ ਦਾ ਕਾਰੋਬਾਰ ਕਰਦਾ ਉਸ ਨੂੰ ਪੁਲਿਸ ਨੂੰ ਆ ਕੇ ਤਲਾਹ ਦੇਣ ਤਾਂ ਕਿ ਅਸੀਂ ਉਹਨਾਂ ਤੱਕ ਜਲਦੀ ਪਹੁੰਚ ਕਰਕੇ ਉਹਨਾਂ ਨੂੰ ਖਿਲਾਫ ਕਾਨੂੰਨੀ ਕਾਰਵਾਈ ਕਰ ਸਕੀ